ਦੋਸਤੋ, ਅੱਜ ਯਾਨੀ ਤਿੰਨ ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ, ਤਾਂ ਸਾਡੇ ਨਾਲ ਮੁੱਖ ਸਕੱਤਰ Kulwant Singh Manan ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰ ਲੈਣੀ ਹੈ। ਅੱਜ ਚੋਣਾਂ ਵਾ, ਇਹਦਾ ਇੰਤਜ਼ਾਰ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਸਬਰੀ ਨਾਲ ਰਹਿੰਦਾ ਹੈ, ਤਾਂ ਅੱਜ ਉਹ ਇੰਤਜ਼ਾਰ ਖਤਮ ਹੋ ਗਿਆ। ਕੀ ਕੀ ਤਿਆਰੀਆਂ ਨੇ ਤੁਹਾਡੀਆਂ?
ਦੇਖੋ ਕਿ ਹਰ ਸਾਲ ਦੀ ਤਰ੍ਹਾਂ ਅੱਜ ਵੀ ਜਿਹੜੀ ਪ੍ਰਧਾਨ ਦੀ, ਅਹੁਦੇਦਾਰ ਸਾਹਿਬਾਨ ਦੀ ਜਿਹੜੀ ਚੋਣ ਹੋਣ ਜਾ ਰਹੀ ਹੈ ਅੰਤਰਿਮ ਕਮੇਟੀ ਮੈਂਬਰਾਂ ਦੀ, ਤੇ ਬਾਰਾਂ ਵਜੇ ਅ, ਦਾ ਸਮਾਂ ਆ। ਉਹ ਤੋਂ ਬਾਅਦ ਅ, ਮੈਂਬਰ ਅੰਦਰ ਜਾ ਕੇ ਅਰਦਾਸ ਕਰਨਗੇ। ਅਰਦਾਸ ਤੋਂ ਬਾਅਦ ਹੁਕਮਨਾਮਾ ਲਿਆ ਜਾਊ, ਫਿਰ ਏਜੰਡਾ ਪੜ੍ਹਿਆ ਜਾਏਗਾ। ਏਜੰਡੇ ਤੋਂ ਬਾਅਦ ਜਿਹੜੀ ਆ ਅਹੁਦੇਦਾਰ ਪ੍ਰਧਾਨ ਦੀ ਤੇ ਅਹੁਦੇਦਾਰ ਸਾਹਿਬਾਨ ਦੀ ਚੋਣ ਹੋਏਗੀ।
ਅ, ਮੰਨਨ ਸਾਹਿਬ, ਲਗਭਗ ਕਿਤੇ ਨਾ ਕਿਤੇ ਤੈਅ ਹੀ ਹੈ ਕਿ ਹਰਜਿੰਦਰ ਸਿੰਘ ਧਾਮੀ ਹੀ ਇਸ ਵਾਰ ਫਿਰ ਜਿਹੜੀ ਪ੍ਰਧਾਨਗੀ ਦੇ ਵਿੱਚ ਅ, ਅੱਗੇ ਆਉਣਗੇ?
ਨਹੀਂ, ਉਹ ਤਾਂ ਹੀ ਆ, ਕੋਈ ਮੁਕਾਬਲਾ ਨਹੀਂ ਗਾ, ਕੋਈ ਲੜਾਈ ਨਹੀਂ ਗੀ। ਤੇ ਧਾਮੀ ਸਾਹਿਬ ਪ੍ਰਧਾਨ ਕੱਲ੍ਹ ਦੇ ਜਦੋਂ ਅਨਾਉਂਸ ਕੀਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਧਾਮੀ ਸਾਹਿਬ ਹੀ ਪ੍ਰਧਾਨ ਹੈ।
ਹੂੰ ਅੱਛਾ, ਤਿਆਰੀਆਂ ਕੀ ਕੀ ਨੇ ਅ, ਅੱਗੇ ਦੀਆਂ? ਕਿਉਂਕਿ ਜਿੱਤ ਜਦੋਂ ਹੁੰਦੀ ਹੈ ਤਾਂ ਉਸ ਤੋਂ ਬਾਅਦ ਕੁਝ ਹੋਰ ਅ, ਅ, ਤਿਆਰੀ ਦੇ ਨਾਲ ਆਇਆ ਜਾਂਦਾ ਸਾਹਮਣੇ।
ਦੇਖੋ ਦੇਖੋ ਜਿਹੜਾ ਚਾਰ ਸਾਲ ਦਾ ਸਮਾਂ ਧਾਮੀ ਸਾਹਿਬ ਨੇ ਬਿਤਾਇਆ, ਉਸ ਸਮੇਂ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਕੀਤੀਆਂ ਸ਼੍ਰੋਮਣੀ ਕਮੇਟੀ ਨੇ।
ਜੀ।
ਉਹ ਭਾਵੇਂ ਹੈਲਥ ਦੇ ਅ, ਅਦਾਰੇ ਆ, ਹਸਪੀਟਲ ਵਗੈਰਾ ਆ, ਗੁਰੂ ਰਾਮਦਾਸ ਮੈਡੀਕਲ ਇੰਸਟੀਚਿਊਟ ਯੂਨੀਵਰਸਿਟੀ ਆ ਹੈਲਥ ਦੀ, ਇਸੇ ਤਰ੍ਹਾਂ ਐਜੂਕੇਸ਼ਨ ਦੀ ਯੂਨੀਵਰਸਿਟੀ ਆ, ਕਾਲਜ ਆ, ਸਕੂਲ ਆ, ਤੇ ਧਰਮ ਪ੍ਰਚਾਰ ਆ ਤੇ ਗੁਰੂ ਘਰਾਂ ਦੀ ਸੇਵਾ ਸੰਭਾਲਿਆ ਉਹਨਾਂ ਨੇ ਬਖਾ ਬੇਖੂਬੀ ਕੀਤੀ ਹੈ। ਤੇ ਅ, ਤੇ ਉਹ ਇੱਕ ਮਿਆਰ ਤੇ ਲੈ ਗਏ ਆ ਸ਼੍ਰੋਮਣੀ ਕਮੇਟੀ ਨੂੰ, ਤਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਦੁਬਾਰਾ ਕੈਂਡੀਡੇਟ ਬਣਾਇਆ। ਤੇ ਜਿੱਦਾਂ ਉਹ ਅੱਗੇ ਸੇਵਾਵਾਂ ਦਿੰਦੇ ਆ, ਤੇ ਉਹ ਦੇਖੋ ਉਹ ਇੱਕ ਇੰਟੈਲੀਜੈਂਟ, ਦਿਆਨਤਦਾਰੀ, ਇਮਾਨਦਾਰ ਜਿਹੜਾ ਵਿਅਕਤੀ ਅਹ ਉਹੋ ਹੀ ਇਹ ਸੇਵਾਵਾਂ ਦੇ ਸਕਦੀਆਂ ਜਿਹੜੀਆਂ ਸੇਵਾਵਾਂ ਉਹਨਾਂ ਨੇ ਦਿੱਤੀਆਂ ਧਾਮੀ ਸਾਹਿਬ ਨੇ, ਉਹ ਸ਼ਲਾਘਾਯੋਗ ਆ। ਤੇ ਮ- ਅ, ਗੁਰੂ ਅੱਗੇ ਅਰਦਾਸ ਆ, ਗੁਰੂ ਰਾਮਦਾਸ ਮਹਾਰਾਜ ਅੱਗੇ, ਕਿ ਜਿੱਦਾਂ ਅੱਗੇ ਸੇਵਾਵਾਂ ਦਿੰਦੇ ਆ, ਉਹ ਸੇਵਾਵਾਂ ਅੱਗੇ ਤੋਂ ਵੀ ਦਿੰਦੇ ਰਹਿਣ।
ਮੰਨਨ ਸਾਹਿਬ, ਇੰਨੀਆਂ ਸੇਵਾਵਾਂ ਦੇਣ ਦੇ ਬਾਵਜੂਦ ਵੀ ਜਿਹੜੇ ਵਿਰੋਧੀ ਧਿਰ ਹੈ ਉਹ ਧਰਨਾ ਲਗਾਉਣ ਤੱਕ ਜਾਂਦੇ ਨੇ, ਹਰ ਵਾਰ ਧਰਨਾ ਲਗਾਇਆ ਜਾਂਦਾ ਹੈ, ਇਸ ਵਾਰ ਵੀ ਐਲਾਨ ਕਰ ਦਿੱਤਾ ਕਿ ਅਸੀਂ ਧਰਨਾ ਲਾਵਾਂਗੇ। ਕੀ ਉਹਨਾਂ ਨੂੰ ਸੇਵਾਵਾਂ ਜਿਹੜੀਆਂ ਨੇ ਉਹ ਨਜ਼ਰ ਨਹੀਂ ਆਉਂਦੀਆਂ ਪਈਆਂ?
ਦੇਖੋ, ਅਹ ਕਈ ਵਾਰੀ ਐਨਕ ਹੀ ਉੱਦਾਂ ਹੀ ਲੱਗੀ ਹੁੰਦੀ ਹੈ।
ਜੀ।
ਬਾਕੀ ਧਰਮ ਦੇ ਪਾਸੇ ਕਦੀ ਵੀ ਅਹ, ਧਰਨੇ ਸ਼ੋਭਾ ਨਹੀਂ ਦਿੰਦੇ। ਅਹ, ਕੌਮ ਦੀ ਚੜ੍ਹਦੀ ਕਲਾ ਦੇ ਲਈ ਅਰਦਾਸ ਕਰਨੀ ਚਾਹੀਦੀ। ਜੇ ਕੋਈ ਕਿਤੇ ਕਮੀ ਪੇਸ਼ੀ ਆ, ਉਹ ਪ੍ਰਧਾਨ ਸਾਹਿਬ ਨਾਲ ਬੈਠ ਕੇ ਗੱਲ ਕਰ ਲੈਣੀ ਚਾਹੀਦੀ। ਜੇ ਪ੍ਰਧਾਨ ਸਾਹਿਬ ਨਾ ਮੰਨਣ, ਫਿਰ ਧਰਨੇ ਦੇਣ, ਬੇਵਜ੍ਹਾ ਧਰਨੇ ਦੇਣੇ ਹੈ ਨਾ, ਉਹ ਕੌਮ ਦੇ ਹਿੱਤ 'ਚ ਨਹੀਂ।
ਲੱਗਦਾ ਕਿ ਸੰਗਤ ਦਾ ਅ, ਕਿਤੇ ਕਿਤੇ ਮਨੋਬਲ ਟੁੱਟਦਾ ਜਦੋਂ ਇਸ ਤਰ੍ਹਾਂ ਦੇ ਧਰਨੇ ਲੱਗਦੇ, ਕਿ ਆਪਸ ਵਿੱਚ ਹੀ ਕਿਤੇ ਨਾ ਕਿਤੇ ਇਹ
ਨਹੀਂ, ਦੇਖੋ, ਸੰਗਤ ਦੇ ਮਨੋਬਲ ਨੂੰ ਵੀ ਤੋੜਦੇ ਆ ਧਰਨੇ, ਤੇ ਨਾਲ ਇਹ ਕੌਮ ਦਾ ਨੁਕਸਾਨ ਵੀ ਕਰਦੇ ਆ। ਤੇ ਇਹਨਾਂ ਨੇ ਜਿਹੜਾ ਨਾ ਵੀ ਮੀਡੀਆ ਦੇ ਅੱਗੇ ਦਿਖਾਲਣ ਦੇ ਲਈ ਧਰਨਾ ਦੇਣਾ, ਉਹ ਸ਼ੋਭਦਾ ਨਹੀਂ ਗਾ।
ਆਖਰੀ ਸਵਾਲ ਹੈ ਮੇਰਾ, ਜੇ ਕਰ ਇਹ ਸਾਰੇ ਇੱਕ ਸਟੇਜ ਦੇ ਉੱਤੇ ਆ ਜਾਣ, ਜਿਹੜੇ ਧਰਨਾਕਾਰੀ ਨੇ ਉਹ ਵੀ ਆ ਜਾਣ, ਤੇ ਲੱਗਦਾ ਕਿ ਪੰਜਾਬ ਨੂੰ ਅਸੀਂ ਖੂਬਸੂਰਤ ਪੰਜਾਬ ਬਣਾ ਸਕਦੇ ਹਾਂ?
ਦੇਖੋ, ਅਕੀਦਾ ਹੋਣਾ ਚਾਹੀਦਾ।
ਧਰਮ ਪ੍ਰਤੀ ਸੇਵਾਵਾਂ ਦੇਣ ਦਾ, ਕੌਮ ਪ੍ਰਤੀ ਸੇਵਾਵਾਂ ਦੇਣ ਦਾ। ਤੇ ਜੇ ਅਕੀਦਾ ਹੋਵੇਗਾ ਫਿਰ ਧਰਨੇ ਦੇਣ ਦੀ ਲੋੜ ਹੀ ਨਹੀਂ, ਤੇ ਅਕੀਦਾ ਹੋਏਗਾ ਫਿਰ ਆਪਣੇ ਆਪ ਜਿਹੜੀ ਕੌਮ ਦੀ ਚੜ੍ਹਦੀ ਕਲਾ, ਧਰਮ ਦੀ ਚੜ੍ਹਦੀ ਕਲਾ ਜਾਏਗੀ ਤੇ ਫਿਰ ਰੰਗਲਾ ਪੰਜਾਬ ਵੀ ਬਣ ਸਕਦਾ।
ਬਿਲਕੁਲ ਬਿਲਕੁਲ। ਇਹ ਇਹ ਸਨ ਮੁੱਖ ਸਕੱਤਰ Kulwant Singh Manan, ਜਿਨ੍ਹਾਂ ਨੇ ਜ਼ਿਆਦਾ ਜਾਣਕਾਰੀ ਸਾਂਝੀ ਕੀਤੀ। ਕਿਹਾ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਰਜਿੰਦਰ ਸਿੰਘ ਧਾਮੀ ਦੀਆਂ ਲਗਾਤਾਰ ਸੇਵਾਵਾਂ ਦੇਖਦਿਆਂ ਹੋਇਆਂ ਇਸ ਵਾਰ ਫਿਰ ਉਹਨਾਂ ਨੇ ਐਲਾਨ ਦਿੱਤਾ ਕਿ ਹਰਜਿੰਦਰ ਸਿੰਘ ਧਾਮੀ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣਗੇ। ਪਰ ਧਰਨਾਕਾਰੀਆਂ ਨੂੰ ਕਿਤੇ ਨਾ ਕਿਤੇ ਨਸੀਹਤ ਜ਼ਰੂਰ ਦਿੱਤੀ ਹੈ ਕਿ ਧਰਨਾ ਨਾ ਲਗਾਓ, ਤੁਸੀਂ ਇਕੱਠੇ ਹੋ ਕੇ ਬੈਠੋ, ਜਿਹੜੇ ਮਸਲੇ ਨੇ ਉਹ ਅਸੀਂ ਹੱਲ ਕਰਾਂਗੇ, ਜੇ ਨਾ ਕਰਾਂਗੇ ਤਾਂ ਫਿਰ ਤੁਸੀਂ ਸਾਨੂੰ ਆਖਿਓ, ਪਰ ਧਰਨਾ ਲਗਾਉਣਾ ਕਿਤੇ ਨਾ ਕਿਤੇ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਇਹ ਕਿਤੇ ਨਾ ਕਿਤੇ ਮੈਸੇਜ ਹਰ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੈਂਬਰ ਹੈ ਉਹ ਦਿੰਦਾ ਹੋਇਆ ਜ਼ਰੂਰ ਨਜ਼ਰ ਆਉਂਦਾ ਹੈ। ਇਸ ਵੇਲੇ ਅਸੀਂ ਗੱਲਬਾਤ ਕੀਤੀ ਹੈ Kulwant Singh Manan ਦੇ ਨਾਲ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, Amritsar.